ਹਾਂਜੀ ਸਰ, ਮਾਮਲਾ ਕੀ ਇੱਕ ਜਿਹੜਾ ਅੱਜ?
ਮਾਨਯੋਗ ਐਸਐਸਪੀ ਸਾਹਿਬ ਕਪੂਰਥਲਾ ਸ਼੍ਰੀ ਗੌਰਵ ਤੁਰਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤੇ ਉਹਨਾਂ ਦੀ ਹਦਾਇਤ ਤੇ ਜਿਹੜਾ ਪਿਛਲੇ ਸਮੇਂ ਤੋਂ ਦਿਨ ਵੇਲੇ ਜਿਹੜਾ ਆ ਕੁਝ ਘਰਾਂ ਦੇ ਵਿੱਚ ਚੋਰੀਆਂ ਹੋ ਰਹੀਆਂ ਸੀ ਤੇ ਥਾਣਾ ਸਿਟੀ ਦੇ ਐਸਐਚਓ ਨਾਹਰ ਜੀ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਇਸ ਜਿਹੜਾ ਦੋ ਜਿਹੜੇ ਗੈਂਗ ਹੈ ਇਹਨਾਂ ਨੂੰ ਬਸਟ ਕੀਤਾ। ਇੱਕ ਜਿਹੜਾ ਪਹਿਲਾ ਗੈਂਗ ਹੈ, ਇਹ ਦਿਨ ਵੇਲੇ ਚੋਰੀਆਂ ਕਰਕੇ ਤੇ ਜਿਹੜਾ ਸਮਾਨ ਗਹਿਣਿਆਂ ਦਾ ਕੁਝ ਇੱਕ ਮਾਡਲ ਟਾਊਨ ਦੇ ਵਿੱਚੋਂ ਰਜੇਸ਼ ਸਿਆਲ ਜੀ ਦੇ ਘਰ ਤੋਂ ਚੋਰੀ ਹੋਈ ਸੀ ਤੇ ਇੱਕ ਪ੍ਰਵੇਸ਼ ਸਾਹਨੀ ਜਿਹੜੇ ਆ ਫਰੈਂਡਸ ਕਲੋਨੀ ਦੇ ਆ, ਇਹਨਾਂ ਦੇ ਘਰ ਦੇ ਵਿੱਚੋਂ ਚੋਰੀ ਹੋਈ ਸੀ। ਇਹਨੂੰ ਟੈਕਨੀਕਲੀ ਜਿਹੜਾ ਆਪਾਂ ਟਰੇਸ ਕਰਦੇ ਹੋਏ ਜਿਹੜਾ ਰਿਕਵਰੀ ਆ ਇੱਕ ਲੱਖ ਪਚਾਸੀ ਹਜ਼ਾਰ ਰੁਪਇਆ ਜਿਹੜਾ ਇਹਨਾਂ ਕੋਲ ਟੋਟਲ ਜਿਹੜਾ ਅਸੀਂ ਦੋਸ਼ੀਆਂ ਕੋਲੋਂ ਰਿਕਵਰ ਰਿਕਵਰ ਕੀਤਾ। ਪਹਿਲਾਂ ਇੱਕ ਦੋਸ਼ੀ ਜਿਹੜਾ ਸੀ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਿਆ ਸੀ। ਦੂਸਰਾ ਦੋਸ਼ੀ ਜਿਹੜਾ ਮਾਨਕ ਆ, ਇਹਨੂੰ ਹੁਣ ਗ੍ਰਿਫਤਾਰ ਕਰਕੇ ਇਸ ਵੇਲੇ ਸਾਡੇ ਕੋਲ ਰਿਮਾਂਡ ਤੇ ਜਾ ਰਿਹਾ। ਫਰਦਰ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਹੋਰ ਵੀ ਬਾਕੀ ਜਿਹੜੀ ਰਹਿੰਦੀ ਰਿਕਵਰੀ ਆ ਉਹ ਵੀ ਕੰਪਲੀਟ ਕਰ ਲਈ ਜਾਏਗੀ। ਇਸ ਤੋਂ ਇਲਾਵਾ ਹਾਂਜੀ, ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਆ।
ਅਤੇ ਸਰ, ਇਹਨਾਂ ਦੇ ਪਹਿਲੋਂ ਵੀ ਕੋਈ ਹੈ ਪਰਚੇ ਵਗੈਰਾ ਇਹਨਾਂ ਦੇ?
ਜਿਹੜਾ ਇਹਦਾ ਨਾਲ ਦਾ ਜਿਹੜਾ ਮੇਨ ਜਿਹੜਾ ਜਿਹੜਾ ਦੋਸ਼ੀ ਸੀ, ਜਿਹੜਾ ਚੋਰੀ ਕਰਦਾ ਸੀ, ਇਹ ਉਹਨੂੰ ਅੱਗੇ ਜਾ ਕੇ ਤੇ ਉਹਨੂੰ ਆਪਣੀ ਐਕਟਿਵਾ ਦੇ ਉੱਤੇ ਬਿਠਾ ਕੇ ਤੇ ਲੈ ਜਾਂਦਾ ਸੀ ਤੇ ਉਸ ਤੋਂ ਬਾਅਦ ਜਿਹੜਾ ਇਹ ਜਿਹੜਾ ਰਿਕਵਰਡ ਜਿਹੜਾ ਗਹਿਣੇ ਵਗੈਰਾ ਹੁੰਦੇ ਸੀ ਉਸ ਘਰ ਦੇ ਵਿੱਚੋਂ ਜਿਹੜੀ ਚੋਰੀ ਕੀਤੀ ਹੁੰਦੇ ਸੀ, ਉਹ ਅਗਾਂਹ ਫਰਦਰ ਜਿਹੜਾ ਅਲੱਗ-ਅਲੱਗ ਥਾਵਾਂ ਦੇ ਉੱਤੇ ਵੇਚ ਦਿੰਦੇ ਸੀ। ਸੈਕੰਡ ਜਿਹੜੀ ਹੈ ਇੱਕ ਗੈਂਗ ਬਸਟ ਕੀਤਾ ਜੀ ਇਹਨਾਂ ਨੇ ਆ ਪਿਛਲੇ ਸਮੇਂ ਵਿੱਚ। ਇੱਕ ਬੀੜੀਆਂ ਸਿਗਰਟਾਂ ਦੀ ਇੱਥੇ ਦੁਕਾਨ ਸੀ ਸੁਖਚੈਨਾ ਗੁਰਦੁਆਰਾ ਸਾਹਿਬ ਦੀ ਸਾਈਡ ਦੇ ਉੱਤੇ, ਤੇ ਉੱਥੇ ਰਾਤ ਦੇ ਸਮੇਂ ਇਹਨਾਂ ਨੇ ਚੋਰੀ ਕੀਤੀ ਸੀ। ਇਹਦੇ ਵਿੱਚ ਵੀ ਜਿਹੜਾ ਆ ਦੋ ਦੋਸ਼ੀ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ। ਇਹ jalandhar ਤੋਂ ਬਿਲੋਂਗ ਕਰਦੇ ਸੀ। ਇਹਨਾਂ ਦੇ ਨਾਲ ਹੋਰ ਵੀ ਜਿਹੜੇ ਦੋ ਸਾਥੀ ਹੈਗੇ ਆ, ਸਟਿਲ ਉਹ ਅਜੇ ਅਬਸਕੌਂਡਡ ਆ। ਇਹ ਰਾਤ ਨੂੰ ਆ ਕੇ ਤੇ ਇਹਨਾਂ ਦੁਕਾਨਾਂ ਦੇ ਉੱਤੇ ਚੋਰੀ ਕਰਦੇ ਸੀ। ਇਹਨਾਂ ਤੇ ਪਹਿਲਾਂ ਵੀ ਜਿਹੜੇ ਮੁਕੱਦਮੇ ਦਰਜ ਆ। ਉਹਦੇ ਵਿੱਚ ਵੀ ਆਪਾਂ ਜਿਹੜਾ ਉਸ ਦੁਕਾਨ ਤੋਂ ਚੋਰੀ ਹੋਈਆਂ ਸਿਗਰਟਾਂ ਬੀੜੀਆਂ ਉਹਨਾਂ ਨੂੰ ਬਰਾਮਦ ਕਰ ਲਿਆ। ਇਸ ਤੋਂ ਇਲਾਵਾ ਚਾਰ ਜਿਹੜੇ ਮੋਬਾਈਲ ਫੋਨ ਆ ਉਹ ਗਏ ਸੀ, ਉਹ ਵੀ ਅਸੀਂ ਬਰਾਮਦ ਕਰ ਲਏ।